ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਤੁਸੀਂ ਸਥਾਨ ਦੇਖ ਰਹੇ ਹੋ, ਗੁਰਦੁਆਰਾ ਅਚਲ ਸਾਹਿਬ ਬਟਾਲਾ ਗਾ। ਇਸ ਸਥਾਨ ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸ਼ਿਵਰਾਤਰੀ ਵਾਲੇ ਦਿਨ ਸਿੱਧਾਂ ਨਾਲ ਬੈਠ ਕੇ ਗੋਸ਼ਟੀ ਕੀਤੀ ਸੀ। ਇਸ ਸਥਾਨ ਤੇ ਚੇਤ ਮਹੀਨੇ ਦੇ ਗੁਰੂ ਨਾਨਕ ਦੇਵ ਜੀ ਨੇ ਇੱਥੇ ਆਉਣਾ ਕੀਤਾ, ਜਿੱਥੇ ਸਿੱਧਾਂ ਨੇ ਗੁਰੂ ਨਾਨਕ ਦੇਵ ਜੀ ਨਾਲ ਵਾਰਤਾਲਾਪ ਕੀਤੀ। ਕਾਫੀ ਚਰਚਾ ਤੋਂ ਬਾਅਦ ਸਿੱਧਾਂ ਦੀ ਗੋਸ਼ਟ, ਜੋ ਗੁਰੂ ਨਾਨਕ ਦੇਵ ਜੀ ਨੇ ਸਿੱਧਾਂ ਨਾਲ ਗੋਸ਼ਟ ਕੀਤੀ ਸੀ, ਉਹ ਸੰਪੂਰਨ ਹੋਈ। ਭਾਈ ਗੁਰਦਾਸ ਜੀ ਨੇ ਵੀ ਆਪਣੀ ਵਾਰਾਂ ਦੇ ਵਿੱਚ ਇਸ ਸਥਾਨ ਦਾ ਜ਼ਿਕਰ ਕੀਤਾ ਹੈ। ਇਹ ਜੋ ਗੁਰਦੁਆਰਾ ਆਲੀਸ਼ਾਨ ਸੁਸ਼ੋਭਿਤ ਹੈ, ਇਸ ਦੇ ਅੰਦਰ ਗੁਰੂ ਨਾਨਕ ਦੇਵ ਜੀ ਨੇ ਸਿੰਘਾਂ ਨਾਲ ਗੋਸ਼ਟ ਕੀਤੀ ਸੀ। ਇਹ ਜੋ ਬੇਰੀ ਤੁਸੀਂ ਦੇਖ ਰਹੇ ਹੋ, ਇਸ ਜਗ੍ਹਾ ਤੇ ਗੁਰੂ ਨਾਨਕ ਦੇਵ ਜੀ ਵੱਲੋਂ ਇੱਕ ਕਿੱਕਰ ਲਾਈ ਗਈ ਸੀ। ਸੰਗਤਾਂ ਨੇ ਇਤਰਾਜ਼ ਕੀਤਾ ਕਿ ਜੀ ਇਹ ਤਾਂ ਕੰਡਿਆਂ ਵਾਲੀ ਚੀਜ਼ ਲਾ ਦਿੱਤੀ, ਇਹਨਾਲੋਂ ਚੰਗਾ ਤੁਸੀਂ ਫਲ ਵਾਲੀ ਚੀਜ਼ ਲਾ ਦਿੰਦੇ। ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਵੀ ਕੋਈ ਗੱਲ ਨਹੀਂ, ਵੀ ਇਹਨੂੰ ਵੀ ਫਲ ਲੱਗਿਆ ਕਰੂਗਾ। ਇਹ ਕਿੱਕਰ ਲਾਈ ਸੀ, ਪਰ ਇਸ ਦਾ ਜੋ ਬੇਰੀ ਸੀ, ਇਹ ਬੇਰੀ ਦਾ ਰੂਪ ਧਾਰਨ ਕਰ ਗਈ। ਇੱਥੇ 12 ਮਹੀਨੇ 30 ਦਿਨ ਇਸ ਬੇਰੀ ਨੂੰ ਪੂਰਾ ਸਾਲ ਬੇਰ ਲੱਗਦੇ ਰਹਿੰਦੇ ਨੇ ਔਰ ਸੰਗਤਾਂ ਛਕਦੀਆਂ ਨੇ। ਪ੍ਰਸਾਦ ਰੂਪੀ ਦੇ ਵਿੱਚ ਬੇਰ ਲੋਕ ਦੂਰ ਦੂਰ ਤੱਕ ਲੈ ਕੇ ਜਾਂਦੇ ਨੇ। ਇਸ ਸਥਾਨ ਤੇ ਜੇ ਅਗਰ ਤੁਸੀਂ ਆਉਣਾ ਚਾਹੁੰਦੇ ਹੋ ਤਾਂ ਬਟਾਲੇ ਤੋਂ ਮਹਿਤਾ ਚੌਂਕ ਵਾਲੇ ਰੋਡ ਦੇ ਉੱਪਰ ਇਹ ਗੁਰਦੁਆਰਾ ਸਾਹਿਬ ਸੁਭਾਇਮਾਨ ਹੈ। ਜਿਸ ਜਗ੍ਹਾ ਤੇ ਬੈਠ ਕੇ ਗੁਰੂ ਨਾਨਕ ਦੇਵ ਜੀ ਨੇ ਸਿੱਧਾਂ ਨਾਲ ਗੋਸ਼ਟੀ ਕੀਤੀ ਸੀ, ਉਸ ਜਗ੍ਹਾ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਪ੍ਰਕਾਸ਼ ਹਨ। ਆਓ ਤੁਸੀਂ ਵੀ ਇਸ ਦੇ ਜ਼ਰੂਰ ਦਰਸ਼ਨ ਕਰਕੇ ਜਾਓ। ਵਾਹਿਗੁਰੂ ਜੀ ਕਾ ਖਾਲਸਾ।